ਆਪਣੇ ਹੋਣ ਵਾਲੇ ਪਤੀ ਰੋਹਨ ਦੀ ਕਾਲ ਦੇਖ ਕੇ ਨੇਹਾ ਚੌਂਕ ਗਈ। ਕਾਲ ਰਿਸੀਵ ਕਰਦੇ ਹੀ ਰੋਹਨ ਨੇ ਕਿਹਾ, ਸ਼ਾਮ 5 ਵਜੇ ਤਿਆਰ ਰਹੀਂ, ਮੈਂ ਤੇਰੇ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਨੇ। ਮੈਂ ਖੁਦ ਲੈਣ ਆ ਜਾਵਾਂਗਾ ਤੈਨੂੰ। ਇੰਨਾ ਕਹਿ ਕੇ ਬਿਨਾਂ ਨੇਹਾ ਦਾ ਜਵਾਬ ਸੁਣੇ ਰੋਹਨ ਨੇ ਫੋਨ ਕੱਟ ਦਿੱਤਾ। ਕਿਹੜੀਆਂ ਜ਼ਰੂਰੀ ਗੱਲਾਂ ਕਰਨੀਆਂ ਹੋਣਗੀਆਂ, ਸੋਚ ਕੇ ਨੇਹਾ ਮੁਸਕਰਾ ਪਈ। ਆਪਣੇ ਕਾਲਜ ਵਿੱਚ ਨੇਹਾ ਦਾ ਨਾਮ ਟੌਪ 'ਤੇ ਸੀ। ਸ਼ਾਇਦ ਇਸ ਲਈ ਰੋਹਨ ਦਾ ਇਨਵਾਈਟ ਐਕਸੈਪਟ ਕਰਨ ਵਿੱਚ ਉਸਨੂੰ ਜ਼ਿਆਦਾ ਦੇਰ ਨਹੀਂ ਲੱਗੀ। ਠੀਕ 5 ਵਜੇ ਰੋਹਨ ਦੀ ਕਾਰ ਦਾ ਹਾਰਨ ਸੁਣ ਕੇ ਨੇਹਾ ਬਾਹਰ ਆ ਗਈ। ਸਮੇਂ ਦੀ ਪੂਰੀ ਪਾਬੰਦ ਸੀ ਨੇਹਾ। ਪਿੱਛੇ ਤੋਂ ਮਾਂ ਨੇ ਕਿਹਾ ਵੀ, ਘਰ ਅੰਦਰ ਤਾਂ ਬੁਲਾ ਲੈਂਦੀ, ਪਰ ਉਦੋਂ ਤੱਕ ਤਾਂ ਨੇਹਾ ਬਾਹਰ ਨਿਕਲ ਚੁੱਕੀ ਸੀ। ਰੋਹਨ ਕਾਰ ਵਿੱਚੋਂ ਬਾਹਰ ਨਿਕਲ ਕੇ ਉਸਦਾ ਇੰਤਜ਼ਾਰ ਕਰ ਰਿਹਾ ਸੀ। ਨੀਲੀ ਬ੍ਰਾਂਡਡ ਜੈਕਟ ਤੇ ਜੀਨ ਵਿੱਚ ਰੋਹਨ ਬਹੁਤ ਹੈਂਡਸਮ ਲੱਗ ਰਿਹਾ ਸੀ। ਹਾਏ ਕਹਿਣ ਦੇ ਨਾਲ ਹੀ ਕਾਰ ਦਾ ਦਰਵਾਜ਼ਾ ਖੋਲ੍ਹ ਕੇ ਰੋਹਨ ਨੇ ਨੇਹਾ ਨੂੰ ਆਪਣੇ ਨਾਲ ਵਾਲੀ ਅਗਲੀ ਸੀਟ 'ਤੇ ਬਿਠਾ ਲਿਆ। ਕਾਰ ਵਿੱਚ ਜਾਂਦੇ ਹੋਏ ਇੱਕ ਅਜੀਬ ਜਿਹੀ ਘਬਰਾਹਟ ਦੇ ਨਾਲ-ਨਾਲ ਨੇਹਾ ਅੰਦਰੋਂ ਅੰਦਰੀ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ। ਫਿਰ ਵੀ ਰੋਹਨ ਦੀ ਚੁੱਪੀ ਨੇਹਾ ਨੂੰ ਕੁਝ ਪਰੇਸ਼ਾਨ ਕਰ ਰਹੀ ਸੀ। ਹੋਟਲ ਦੇ ਇੱਕ ਕੈਬਿਨ ਵਿੱਚ ਪਹੁੰਚਦੇ ਹੀ ਨੇਹਾ ਦਾ ਮਨ ਵੀ ਧੜਕਣ ਲੱਗਿਆ। ਰੋਹਨ ਨੇ ਬੇਹੱਦ ਪਿਆਰ ਦੇ ਨਾਲ ਕੁਰਸੀ ਅੱਗੇ ਖਿੱਚ ਕੇ ਨੇਹਾ ਦੇ ਬੈਠਣ ਦਾ ਇੰਤਜ਼ਾਰ ਕੀਤਾ। ਕੀ ਪਸੰਦ ਕਰੇਂਗੀ, ਕੋਲਡ ਡਰਿੰਕ ਜਾਂ ਕੌਫੀ? ਰੋਹਨ ਨੇ ਬੈਠਦੇ ਹੋਏ ਪੁੱਛਿਆ। ਜਵਾਬ ਵਿੱਚ ਹਲਕੀ ਜਿਹੀ ਮੁਸਕਾਨ ਦੇ ਨਾਲ ਨੇਹਾ ਨੇ ਕਿਹਾ, ਜੋ ਤੁਹਾਨੂੰ ਪਸੰਦ ਹੋਵੇ। ਰੋਹਨ ਗੰਭੀਰਤਾ ਨਾਲ ਬੋਲਿਆ, ਨੇਹਾ, ਆਪਣਾ ਰਿਸ਼ਤਾ ਜੁੜਨ ਤੋਂ ਪਹਿਲਾਂ ਤੇਰੇ ਨਾਲ ਕੁਝ ਗੱਲਾਂ ਸਪਸ਼ਟ ਕਰਨੀਆਂ ਸੀ। ਵਿਸ਼ਵਾਸ ਹੈ ਤੂੰ ਮੇਰਾ ਮਤਲਬ ਸਮਝ ਜਾਵੇਂਗੀ। ਪ੍ਰਸ਼ਨ ਭਰੀਆਂ ਨਜ਼ਰਾਂ ਦੇ ਨਾਲ ਨੇਹਾ ਨੇ ਜਿਵੇਂ ਹੀ ਰੋਹਨ ਵੱਲ ਵੇਖਿਆ ਤਾਂ ਉਹ ਬੋਲਿਆ, ਮਾਂ ਤੈਨੂੰ ਆਪਣੀ ਬਹੂ ਮੰਨ ਚੁੱਕੀ ਹੈ। ਹਰ ਵਕਤ ਤੇਰੀ ਤਾਰੀਫ਼ ਕਰਦੀ ਰਹਿੰਦੀ ਹੈ। ਤੂੰ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਆਪਣੇ ਮੋਹ ਪਾਸ਼ ਵਿੱਚ ਬੰਨ੍ਹ ਲਿਆ, ਪਰ ਮੇਰੀ ਪ੍ਰੋਬਲਮ ਕੁਝ ਹੋਰ ਹੈ। ਮੈਂ ਕਿਸੇ ਹੋਰ ਨੂੰ ਪਿਆਰ ਕਰਦਾ। ਰੋਹਨ ਦੇ ਅਖੀਰਲੇ ਸ਼ਬਦਾਂ ਨਾਲ ਨੇਹਾ ਨੂੰ ਬੁਰੀ ਤਰ੍ਹਾਂ ਧੱਕਾ ਲੱਗਿਆ, ਪਰ ਖੁਦ ਨੂੰ ਸੰਭਾਲਦੇ ਹੋਏ ਬੋਲੀ, ਤਾਂ ਪ੍ਰੋਬਲਮ ਕੀ ਹੈ? ਤੁਸੀਂ ਉੱਥੇ ਵਿਆਹ ਕਰਨ ਲਈ ਆਜ਼ਾਦ ਹੋ। ਰਿਸ਼ਤਾ ਵੀ ਤਾਂ ਤੁਹਾਡੇ ਵਾਲੇ ਪਾਸਿਓਂ ਹੀ ਆਇਆ ਸੀ, ਅਸੀਂ ਤਾਂ ਨਹੀਂ ਗਏ ਸੀ ਤੁਹਾਡੇ ਘਰ। ਕਹਿੰਦੇ ਕਹਿੰਦੇ ਨੇਹਾ ਦੀ ਆਵਾਜ਼ ਕੁਝ ਹੱਦ ਤੱਕ ਤਿੱਖੀ ਹੋਣ ਲੱਗੀ। ਇਹੀ ਤਾਂ ਪ੍ਰੋਬਲਮ ਹੈ ਨੇਹਾ, ਮੈਂ ਮਾਂ ਦਾ ਇਕਲੌਤਾ ਮੁੰਡਾ, ਬਿਨਾਂ ਜਾਣੇ ਮਾਂ ਦੀ ਗੱਲ ਮੰਨਣ ਦਾ ਵਚਨ ਦੇ ਬੈਠਿਆ ਤੇ ਹੁਣ ਜੇ ਵਚਨ ਤੋੜਦਾ ਤਾਂ ਮਾਂ ਘਰ ਛੱਡ ਕੇ ਪਿੰਡ ਚਲੀ ਜਾਊਗੀ। ਉੱਥੇ ਵੀ ਸਾਡਾ ਇੱਕ ਘਰ ਹੈ। ਉਹਨਾਂ ਦੀ ਜਿੱਦ ਤਾਂ ਤੂੰ ਮੇਰੇ ਤੋਂ ਜ਼ਿਆਦਾ ਚੰਗੀ ਤਰ੍ਹਾਂ ਜਾਣਦੀ ਏਂ। ਪਾਪਾ ਤੋਂ ਬਾਅਦ ਮਾਂ ਨੇ ਤੈਨੂੰ ਵੀ ਮੇਰੇ ਵਾਂਗ ਇਸ ਰਿਸ਼ਤੇ ਨੂੰ ਸਵੀਕਾਰ ਕਰਨ ਲਈ ਮਜਬੂਰ ਕਰਿਆ।
ਮਾਂ ਦੱਸ ਰਹੀ ਸੀ ਕਿ ਤੂੰ ਆਜ਼ਾਦ ਜੀਵਨ ਜਿਊਣਾ ਚਾਹੁੰਦੀ ਸੀ, ਕੀ ਇਹ ਸੱਚ ਨਹੀਂ ਹੈ? ਰੋਹਨ ਦੀ ਗੱਲ ਦੀ ਗੰਭੀਰਤਾ ਤੇ ਨੇਹਾ ਹੱਸ ਪਈ। ਕਿੰਨੀ ਅਜੀਬ ਗੱਲ ਹੈ, ਮੈਂ ਵਿਆਹ ਹੀ ਨਹੀਂ ਕਰਵਾਉਣਾ ਚਾਹੁੰਦੀ ਸੀ, ਇਹ ਤੁਹਾਡੇ ਲਈ ਖੁਸ਼ੀ ਦੀ ਗੱਲ ਹੈ। ਰੋਹਨ ਬੋਲਿਆ, ਬਿਲਕੁਲ ਇਹੀ ਗੱਲ ਹੈ ਨੇਹਾ, ਸਾਨੂੰ ਦੋਨਾਂ ਨੂੰ ਮਜਬੂਰ ਕੀਤਾ ਗਿਆ ਇਹ ਵਿਆਹ ਕਰਨ ਦੇ ਲਈ। ਹੁਣ ਹਾਲਾਤ ਇਹ ਨੇ ਕਿ ਜੇ ਆਪਾਂ ਵਿਆਹ ਕਰਦੇ ਹਾਂ ਤਾਂ ਮੇਰੇ ਮਨ ਦੇ ਇਲਾਵਾ ਮੇਰਾ ਸਭ ਕੁਝ ਪਤਨੀ ਹੋਣ ਦੇ ਨਾਤੇ ਤੇਰਾ ਹੋਵੇਗਾ। ਤੇਰੀ ਹਰ ਜ਼ਰੂਰਤ ਦਾ ਮੈਂ ਪੂਰਾ ਧਿਆਨ ਰੱਖੂੰਗਾ। ਬਦਲੇ ਵਿੱਚ ਤੇਰੇ ਤੋਂ ਕੁਝ ਉਮੀਦ ਵੀ ਨਹੀਂ ਰੱਖਾਂਗਾ। ਹਾਂ, ਕਦੇ-ਕਦੇ ਪਾਰਟੀਆਂ ਵਿੱਚ ਸਾਨੂੰ ਖੁਸ਼ਹਾਲ ਪਤੀ-ਪਤਨੀ ਦੀ ਸਫਲ ਐਕਟਿੰਗ ਵੀ ਕਰਨੀ ਹੋਵੇਗੀ। ਇਹਨਾਂ ਸਭ ਪਰੇਸ਼ਾਨੀਆਂ ਦੇ ਬਦਲੇ ਮੈਂ ਤੈਨੂੰ ਹਰ ਮਹੀਨੇ 40,000 ਰੁਪਏ ਜੇਬ ਖਰਚ ਦੇ ਰੂਪ ਵਿੱਚ ਦੇਵਾਂਗਾ। ਬੋਲ, ਕੀ ਖਿਆਲ ਹੈ ਤੇਰਾ? ਬਹੁਤ ਬਹੁਤ ਧੰਨਵਾਦ। ਨੇਹਾ ਦੀ ਆਵਾਜ਼ ਵਿੱਚ ਉਤਸ਼ਾਹ ਸੀ ਜਾਂ ਵਿਅੰਗ, ਰੋਹਨ ਠੀਕ ਤਰ੍ਹਾਂ ਨਾਲ ਸਮਝ ਨਹੀਂ ਸਕਿਆ। ਧੰਨਵਾਦ ਕਿਸ ਲਈ? 40,000 ਦੀ ਰਕਮ ਜੋ ਤੁਸੀਂ ਦੇ ਰਹੇ ਹੋ, ਤਾਂ ਕੀ ਇਸ ਲਈ thanks ਵੀ ਨਾ ਕਹਾਂ? ਤੇ ਨਾਲੇ ਇਹ ਸਾਰਾ ਕੁਝ ਇੰਨੇ ਸਪਸ਼ਟ ਰੂਪ ਵਿੱਚ ਦੱਸਿਆ ਤੁਸੀਂ। ਜੇ ਨਾ ਦੱਸਦਾ ਤਾਂ ਤੁਹਾਡੇ ਨਾਲ ਨਫ਼ਰਤ ਕਰਦੀ। ਤੇ ਹੁਣ? ਹੁਣ ਕੋਸ਼ਿਸ਼ ਕਰੂੰਗੀ ਤੁਹਾਡੇ ਹਾਲਾਤ ਤੇ ਨਜ਼ਰੀਏ ਨੂੰ ਸਮਝ ਸਕਾਂ। ਰੋਹਨ ਨੇ ਨਿਸ਼ਚਿੰਤ ਹੋ ਕੇ ਨੇਹਾ ਵੱਲ ਮੁਸਕਰਾ ਕੇ ਦੇਖਿਆ, ਫਿਰ ਕਿਹਾ, ਨੇਹਾ, ਤੂੰ ਸੋਚ ਲੈ, ਤੂੰ ਵੀ ਆਜ਼ਾਦ ਵਿਚਾਰਾਂ ਵਾਲੀ ਕੁੜੀ ਐ। ਤੈਨੂੰ ਮੈਂ ਹਰ ਤਰ੍ਹਾਂ ਦੀ ਆਜ਼ਾਦੀ ਦੇਵਾਂਗਾ, ਬਦਲੇ ਵਿੱਚ ਆਪਣੇ ਲਈ ਵੀ ਆਜ਼ਾਦੀ ਚਾਹੂੰਗਾ। ਦੋ ਚੰਗੇ ਦੋਸਤਾਂ ਵਾਂਗ ਅਸੀਂ ਨਾਲ ਰਹਿ ਸਕਦੇ ਹਾਂ ਨਾ? ਰੋਹਨ, ਤੁਸੀਂ ਇੰਡੀਪੈਂਡੈਂਟ ਹੋ ਕੇ ਵੀ ਆਪਣਾ ਮਨ ਚਾਹਿਆ ਪਾਰਟਨਰ ਨਹੀਂ ਪਾ ਸਕੇ, ਇਹ ਕੀ ਘੱਟ ਹੈਰਾਨੀ ਦੀ ਗੱਲ ਹੈ? ਮੈਂ ਆਂਟੀ ਨੂੰ ਤੁਹਾਡੀ ਸਿਫਾਰਸ਼ ਕਰੂੰਗੀ, ਸ਼ਾਇਦ ਉਹ ਮੇਰੀ ਗੱਲ ਮੰਨ ਜਾਣ। ਕਹਿ ਕੇ ਨੇਹਾ ਆਪਣੀ ਮੁਸਕਾਨ ਦੇ ਨਾਲ ਉੱਠਣ ਲੱਗੀ ਤਾਂ ਰੋਹਨ ਇੱਕਦਮ ਬੋਲਿਆ, ਨਹੀਂ ਨਹੀਂ, ਅਜਿਹਾ ਅਨਰਥ ਨਾ ਕਰੀਂ। ਮਾਂ ਦਾ ਪੂਜਾ ਪਾਠ, ਛੂਆ ਛੂਤ ਤੂੰ ਤਾਂ ਜਾਣਦੀ ਹੀ ਹੈ। ਇੱਕ ਵਿਦੇਸ਼ੀ ਮਾਸਾਹਾਰੀ ਤੇ ਬਿਨਾਂ ਧਰਮ ਵਾਲੀ ਨੂੰ ਉਹ ਆਪਣੇ ਜੀਵਨ ਵਿੱਚ ਕਦੇ ਵੀ ਨਹੀਂ ਅਪਣਾਉਣਗੇ। ਉਹਨਾਂ ਦਾ ਸੁਪਨਾ ਤੋੜ ਕੇ ਮੌਤ ਤੋਂ ਪਹਿਲਾਂ ਹੀ ਮੈਂ ਉਹਨਾਂ ਨੂੰ ਖਤਮ ਨਹੀਂ ਕਰ ਸਕਦਾ। ਕੁਝ ਗੁੱਸੇ ਹੋ ਕੇ ਨੇਹਾ ਨੇ ਤਿੱਖੀ ਆਵਾਜ਼ ਵਿੱਚ ਕਿਹਾ, ਫਿਰ ਤੁਸੀਂ ਕੁਝ ਹੋਰ ਸਾਲ ਵਿਆਹ ਨੂੰ ਟਾਲ ਕਿਉਂ ਨਹੀਂ ਦਿੰਦੇ? ਮੇਰੇ ਤੋਂ ਤੁਸੀਂ ਕੀ ਚਾਹੁੰਦੇ ਹੋ? ਮੇਰਾ ਆਪਣਾ ਜੀਵਨ ਹੈ, ਸੁਪਨੇ ਨੇ। ਮੈਂ ਤੁਹਾਡੇ ਲਈ ਸੈਕਰੀਫਾਈਸ ਕਿਉਂ ਕਰੂੰਗੀ? ਨੇਹਾ ਹੋਟਲ ਵਿੱਚੋਂ ਬਾਹਰ ਨਿਕਲ ਆਈ ਤੇ ਮਨ ਹੀ ਮਨ ਵਿੱਚ ਬੋਲੀ, ਕੀ ਮੈਂ ਬੇਵਕੂਫ ਹਾਂ? ਮੈਂ ਭਲਾ ਕਿਉਂ ਇਹਨਾਂ ਦੇ ਪੱਖ ਵਿੱਚ ਫੈਸਲਾ ਦੇਵਾਂਗੀ? ਕੀ ਸਮਝਦੇ ਨੇ ਇਹ ਆਪਣੇ ਆਪ ਨੂੰ? ਨੇਹਾ ਨੂੰ ਘਰ ਦੇ ਦਰਵਾਜ਼ੇ ਤੱਕ ਛੱਡ ਕੇ ਰੋਹਨ ਵਾਪਸ ਚਲਿਆ ਗਿਆ। ਪਰਸ ਨੂੰ ਇੱਕ ਪਾਸੇ ਸਿੱਟ ਕੇ ਨੇਹਾ ਬੈੱਡ ਤੇ ਪੈ ਗਈ। ਉਸਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਚੁੱਕੀ ਸੀ। ਪਾਖੰਡੀ ਕਿਤੋਂ ਦਾ, ਇਸ ਦੀ ਮਾਂ ਲਈ ਮੈਂ ਬਲੀ ਕਿਉਂ ਚੜ੍ਹਾਂ?
ਪਰ ਹਰ ਵਿਰੋਧ ਦੇ ਬਾਵਜੂਦ ਰੋਹਨ ਦਾ ਆਕਰਸ਼ਕ ਵਿਅਕਤੀਤਵ ਬਾਰ-ਬਾਰ ਹੀ ਉਸਦੀਆਂ ਯਾਦਾਂ ਵਿੱਚ ਆ ਕੇ ਉਸਨੂੰ ਚਿੜਾ ਜਾਂਦਾ। ਆਪਣੇ ਮਾਂ-ਪਾਪਾ ਦਾ ਇੱਕੋ ਇੱਕ ਮੁੰਡਾ ਵਿਦੇਸ਼ ਤੋਂ ਸਾਫਟਵੇਅਰ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਆਇਆ। ਸੋਹਣਾ ਛੈਲ ਛਬੀਲਾ। ਮੱਧਵਰਗੀ ਪਰਿਵਾਰ ਦੀ ਨੇਹਾ ਦੇ ਲਈ ਜਦ ਰੋਹਨ ਦੀ ਮਾਂ ਨੇ ਵਿਆਹ ਦਾ ਪ੍ਰਸਤਾਵ ਰੱਖਿਆ ਸੀ ਤਾਂ ਨੇਹਾ ਦੇ ਮਾਂ-ਪਾਪਾ, ਛੋਟਾ ਭਰਾ ਸਭ ਗਰਵ ਕਰਨ ਲੱਗੇ ਸੀ। ਘਰ ਦੀ ਕੁੜੀ ਇੰਨੇ ਵੱਡੇ ਪਰਿਵਾਰ ਵਿੱਚ ਜਾਵੇਗੀ, ਇਸ ਤੋਂ ਵੱਡਾ ਸੁੱਖ ਹੋਰ ਕੀ ਹੋ ਸਕਦਾ ਸੀ। ਰੋਹਨ ਦਾ ਘਰ ਨੇਹਾ ਦੇ ਘਰ ਦੇ ਬਿਲਕੁਲ ਨੇੜੇ ਹੀ ਹੈ, ਬਸ 10 ਕੁ ਘਰ ਦਾ ਫਰਕ ਹੈ। ਰੋਹਨ ਪੜ੍ਹਨ ਦੇ ਲਈ ਵਿਦੇਸ਼ ਗਿਆ ਸੀ। ਇਸ ਦੌਰਾਨ ਹੀ ਨੇਹਾ ਦਾ ਪਰਿਵਾਰ ਰੋਹਨ ਦੇ ਪਰਿਵਾਰ ਦੇ ਨੇੜੇ ਇੱਕ ਫਲੈਟ ਵਿੱਚ ਕਿਰਾਏ 'ਤੇ ਰਹਿਣ ਆਇਆ। ਨੇਹਾ ਰੋਹਨ ਦੀ ਮਾਂ ਨਾਲ ਕਾਫੀ ਘੁਲ-ਮਿਲ ਗਈ ਸੀ। ਰੋਹਨ ਦਾ ਘਰ ਬਹੁਤ ਵੱਡਾ ਹੈ, ਬਿਲਕੁਲ ਮਹਿਲ ਵਰਗਾ। 4-5 ਲੋਕ ਘਰ ਵਿੱਚ ਕੰਮ ਕਰਦੇ ਨੇ। ਇਕਲੌਤੇ ਮੁੰਡੇ ਦੇ ਵਿਦੇਸ਼ ਚਲੇ ਜਾਣ 'ਤੇ ਰੋਹਨ ਦੀ ਮਾਂ ਆਪਣਾ ਸਾਰਾ ਪਿਆਰ ਨੇਹਾ 'ਤੇ ਹੀ ਲੁਟਾਉਂਦੀ ਸੀ। ਹਰ ਛੋਟੇ ਬੜੇ ਕੰਮ ਦੇ ਲਈ ਨੇਹਾ 'ਤੇ ਹੀ ਨਿਰਭਰ ਹੋ ਗਈ ਸੀ। ਉਸਨੂੰ ਆਪਣੇ ਘਰ ਦੀ ਬਹੂ ਬਣਾਉਣ ਦਾ ਸੁਪਨਾ ਦੇਖ ਲਿਆ ਸੀ ਉਸਨੇ। ਉਸ ਘਰ ਦੀ ਬਹੂ ਬਣਨ ਬਾਰੇ ਨੇਹਾ ਨੇ ਕਦੇ ਨਹੀਂ ਸੀ ਸੋਚਿਆ। ਪਰ ਮਾਂ ਦੇ ਮੂੰਹੋਂ ਰੋਹਨ ਦੀਆਂ ਗੱਲਾਂ ਸੁਣ ਕੇ ਨੇਹਾ ਨੂੰ ਲੱਗਦਾ ਜਿਵੇਂ ਉਹ ਉਸਨੂੰ ਕਈ ਸਾਲਾਂ ਤੋਂ ਜਾਣਦੀ ਹੋਵੇ। ਰੋਹਨ ਦੀ ਪਸੰਦ ਨਾਪਸੰਦ ਕੀ ਹੈ, ਇਹ ਸਭ ਰੋਹਨ ਦੀ ਮਾਂ ਨੇਹਾ ਨੂੰ ਦੱਸਿਆ ਕਰਦੀ। ਨੇਹਾ ਡਾਕਟਰ ਬਣ ਕੇ ਆਪਣੇ ਪਿਛੋਕੜ ਪਿੰਡ ਵਿੱਚ ਜਾਣਾ ਚਾਹੁੰਦੀ ਸੀ ਤੇ ਉੱਥੇ ਗਰੀਬ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਸੀ। ਪਰ ਉਹ ਸਾਰੀ ਜ਼ਿੰਦਗੀ ਵਿਆਹ ਨਾ ਕਰਨ ਦਾ ਫੈਸਲਾ ਰੋਹਨ ਦੀ ਮਾਂ ਦੇ ਪਿਆਰ ਤੇ ਉਸਦੇ ਮੁੰਡੇ ਨਾਲ ਵਿਆਹ ਕਰਵਾਉਣ ਕਰਕੇ ਨਹੀਂ ਲੈ ਸਕੀ ਸੀ। ਰੋਹਨ ਦੀ ਮਾਂ ਨੇ ਉਸਨੂੰ ਸੁਝਾਅ ਦਿੱਤਾ ਕਿ ਉਹ ਸ਼ਹਿਰ ਵਿੱਚ ਹੀ ਕਲੀਨਿਕ ਖੋਲ੍ਹ ਕੇ ਗਰੀਬਾਂ ਦੀ ਸੇਵਾ ਕਰ ਸਕਦੀ ਹੈ। ਹੋ ਸਕਦਾ ਹੈ ਕਿ ਉਹ ਉਸਨੂੰ ਇੱਕ ਹਸਪਤਾਲ ਬਣਵਾ ਦੇਣ। ਇਹ ਯੋਜਨਾ ਨੇਹਾ ਨੂੰ ਚੰਗੀ ਲੱਗੀ, ਪਰ ਹੁਣ ਉਹ ਕੀ ਕਰੇ? ਛੋਟਾ ਭਰਾ ਰਵੀ ਬਾਰ-ਬਾਰ ਉਸਨੂੰ ਛੇੜ ਕੇ ਹੱਸ ਰਿਹਾ ਸੀ। ਮਾਂ ਦਾ ਖੁਸ਼ੀ ਨਾਲ ਭਰਿਆ ਚਿਹਰਾ ਉਸ ਤੋਂ ਕੁਝ ਪੁੱਛ ਰਿਹਾ ਸੀ। ਇੱਕ ਵਾਰ ਨੇਹਾ ਦੀ ਇੱਛਾ ਹੋਈ ਕਿ ਆਪਣੀ ਮਾਂ ਨੂੰ ਸਭ ਕੁਝ ਦੱਸ ਦੇਵੇ, ਪਰ ਅਪਮਾਨ ਨਾਲ ਮਨ ਤਿਲਮਿਲਾ ਉੱਠਿਆ। ਸਿਰ ਦਰਦ ਦਾ ਬਹਾਨਾ ਬਣਾ ਕੇ ਉਹ ਸਾਰੀ ਰਾਤ ਪਾਸੇ ਮਾਰਦੀ ਰਹੀ। ਕਾਲਜ ਦੇ ਜੀਵਨ ਵਿੱਚ ਨੇਹਾ ਚੁਣੌਤੀਆਂ ਖੁਸ਼ੀ ਨਾਲ ਸਵੀਕਾਰ ਕਰਦੀ ਸੀ, ਪਰ ਇਹ ਚੁਣੌਤੀ ਜੀਵਨ ਭਰ ਦਾ ਪ੍ਰਸ਼ਨ ਸੀ। ਸੋਹਣੀ ਸਰਲ ਦਿਖਣ ਵਾਲੀ ਨੇਹਾ ਦੇ ਮਨ ਦੀ ਦ੍ਰਿੜਤਾ ਸਭ ਜਾਣਦੇ ਸੀ, ਪਰ ਹੁਣ ਉਹੀ ਨੇਹਾ ਕਸ਼ਮਕਸ਼ ਵਿੱਚ ਪੈ ਗਈ ਕਿ ਉਹ ਕੀ ਕਰੇ। ਸਵੇਰੇ 8 ਵਜੇ ਰੋਹਨ ਨੂੰ ਉਸਨੇ ਆਪਣਾ ਫੈਸਲਾ ਦੇਣਾ ਸੀ। ਇਹ ਫੈਸਲਾ ਉਸਦੇ ਪੱਖ ਵਿੱਚ ਨਹੀਂ ਹੋਣਾ ਚਾਹੀਦਾ। ਉਸਦਾ ਹੰਕਾਰ ਵੀ ਟੁੱਟਣਾ ਹੀ ਚਾਹੀਦਾ। ਇਹ ਸੋਚਦੇ-ਸੋਚਦੇ ਨੇਹਾ ਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ।
ਸਵੇਰੇ ਉਸਦੇ ਭਰਾ ਨੇ ਝੰਜੋਰ ਕੇ ਉਸਨੂੰ ਜਗਾਇਆ, "ਦੀਦੀ, ਕੀ ਪੂਰੀ ਰਾਤ ਸੁਪਨੇ ਹੀ ਦੇਖਦੀ ਰਹੀ? ਜੀਜਾ ਜੀ ਦੀ ਮਾਂ ਆਈ ਏ।" ਹੜਬੜਾ ਕੇ ਨੇਹਾ ਨੇ ਰਜਾਈ ਸੁੱਟੀ ਤੇ ਬਿਖਰੀ ਹੋਈ ਨੇਹਾ ਦੇ ਉੱਠਣ ਤੋਂ ਪਹਿਲਾਂ ਹੀ ਰੋਹਨ ਦੀ ਮਾਂ ਨੇ ਆ ਕੇ ਉਸਦਾ ਮੱਥਾ ਚੁੰਮਿਆ ਤੇ ਪਰੇਸ਼ਾਨ ਹੋ ਕੇ ਬੋਲੀ, "ਬੁਖਾਰ ਤਾਂ ਨਹੀਂ ਹੈ ਮੇਰੀ ਧੀ ਨੂੰ? ਨਹੀਂ ਤਾਂ ਮੇਰੀ ਨੇਹਾ ਕਦੇ ਇੰਨੀ ਦੇਰ ਤੱਕ ਨਹੀਂ ਸੌਂਦੀ।" 8 ਵੱਜਣ ਵਾਲੇ ਨੇ। ਰੋਹਨ ਦੀ ਮਾਂ ਹਮੇਸ਼ਾ ਮਾਰਨਿੰਗ ਵਾਕ ਪੂਰੀ ਕਰਕੇ ਨੇਹਾ ਦੀ ਮਾਂ ਨੂੰ ਮਿਲਣ ਆ ਜਾਂਦੀ ਸੀ ਤੇ ਬਿਨਾਂ ਸੰਕੋਚ ਦੇ ਚਾਹ ਪੀ ਕੇ ਹੀ ਜਾਂਦੀ। ਕਈ ਵਾਰ ਤਾਂ ਆਪ ਹੀ ਰਸੋਈ ਵਿੱਚ ਚਾਹ ਬਣਾ ਲੈਂਦੀ, ਜਦ ਕਿ ਆਪਣੇ ਘਰ ਵਿੱਚ ਤਾਂ ਉਹ ਕਦੇ ਰਸੋਈ ਵਿੱਚ ਜਾਂਦੀ ਵੀ ਨਹੀਂ ਸੀ। ਉਸੇ ਵਕਤ ਮੋਬਾਈਲ ਦੀ ਘੰਟੀ ਸੁਣ ਕੇ ਨੇਹਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਭਰਾ ਨੇ ਮੁਸਕਰਾ ਕੇ ਫੋਨ ਉਸਨੂੰ ਥਮਾ ਦਿੱਤਾ। ਉੱਧਰੋਂ ਰੋਹਨ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ, "ਹਾਂਜੀ ਨੇਹਾ, ਠੀਕ ਤਰ੍ਹਾਂ ਨੀਂਦ ਤਾਂ ਆ ਗਈ ਸੀ ਨਾ? ਕੀ ਫੈਸਲਾ ਲਿਆ ਤੂੰ? ਕੀ ਮੈਂ ਵਧਾਈ ਦੇ ਸਕਦਾ ਤੈਨੂੰ?" "ਜੀ thanks," Neha ਨੇ ਇੱਕਦਮ ਹੜਬੜਾ ਕੇ ਕਿਹਾ। ਸਾਹਮਣੇ ਦੋਨੋਂ ਮਾਵਾਂ ਬੈਠੀਆਂ ਸੀ ਤਾਂ ਨੇਹਾ ਜ਼ਿਆਦਾ ਕੁਝ ਬੋਲ ਨਾ ਸਕੀ। ਰੋਹਨ ਤਾਂ ਪੂਰੀ ਤਰ੍ਹਾਂ ਹੀ ਖੁਸ਼ ਹੋ ਗਿਆ। "ਸ਼ੁਕਰੀਆ, ਮੈਂ ਤੁਹਾਡਾ ਅਹਿਸਾਨਮੰਦ ਰਹਾਂਗਾ।" ਇਹ ਕਹਿ ਕੇ ਰੋਹਨ ਨੇ ਫੋਨ ਕੱਟ ਦਿੱਤਾ। ਇੱਧਰ ਰੋਹਨ ਦੀ ਮਾਂ ਦੇ ਚਿਹਰੇ ਤੇ ਖੁਸ਼ੀ ਦੀ ਝਲਕ ਆ ਗਈ। ਉਹ ਨੇਹਾ ਦੀ ਮਾਂ ਨੂੰ ਬੋਲੀ, "ਦੇਖ, ਸਵੇਰ ਹੁੰਦੇ ਹੀ ਫੋਨ ਕਰ ਰਿਹਾ। ਇੱਕ ਸਾਡੇ ਦਿਨ ਸੀ ਜਦ ਵਿਆਹ ਤੋਂ ਬਾਅਦ ਹੀ ਇੱਕ ਦੂਜੇ ਨਾਲ ਗੱਲਾਂ ਕਰ ਸਕਦੇ ਸੀ।" ਕਹਿ ਕੇ ਦੋਨੋਂ ਜਣੀਆਂ ਜ਼ੋਰ ਦੀ ਹੱਸ ਪਈਆਂ। ਉਸ ਤੋਂ ਬਾਅਦ ਨੇਹਾ ਬਹੁਤ ਬਿਜ਼ੀ ਹੋ ਗਈ। ਰੋਹਨ ਦੀ ਮਾਂ ਖਰੀਦਦਾਰੀ ਲਈ ਨੇਹਾ ਨੂੰ ਵੀ ਆਪਣੇ ਨਾਲ ਲੈ ਜਾਂਦੀ। ਰੋਹਨ ਤਾਂ ਨਾਲ ਹੁੰਦਾ ਹੀ ਸੀ। ਨੇਹਾ ਨੂੰ ਕਦੇ-ਕਦੇ ਹੈਰਾਨੀ ਹੁੰਦੀ ਕਿ ਰੋਹਨ ਕਿੰਨੀ ਸਹਿਜ ਐਕਟਿੰਗ ਕਰ ਲੈਂਦਾ ਹੈ। ਰਿੰਗ ਸੈਰੇਮਨੀ ਦੇ ਮੌਕੇ ਤੇ ਰੋਹਨ ਨੇ ਜ਼ਿੱਦ ਕੀਤੀ ਕਿ ਨੇਹਾ ਆਪਣੀ ਪਸੰਦ ਦੀ ਅੰਗੂਠੀ ਖੁਦ ਚੁਣੇ। ਰੋਹਨ ਨਾਲ ਅੰਗੂਠੀ ਖਰੀਦਣ ਦੇ ਲਈ ਖੜ੍ਹੀ ਨੇਹਾ ਨੇ ਥੋੜ੍ਹੇ ਵਿਅੰਗ ਵਿੱਚ ਕਿਹਾ, "ਤੁਹਾਨੂੰ ਤਾਂ ਪਹਿਲਾਂ ਹੀ ਅਨੁਭਵ ਹੋਇਆ ਹੋਵੇਗਾ, ਹੁਣ ਫਿਰ ਅੰਗੂਠੀ ਖਰੀਦਣ ਦੇ ਲਈ ਇੰਨਾ ਉਤਸ਼ਾਹ ਕਿਉਂ ਜਤਾ ਰਹੇ ਹੋ?" ਪਰ ਰੋਹਨ ਨੇ ਨੇਹਾ ਦੀ ਪਸੰਦ ਦੀ ਮੋਹਰ ਲਗਵਾ ਕੇ ਹੀ ਅੰਗੂਠੀ ਖਰੀਦੀ। ਅੰਗੂਠੀ ਪਾਉਂਦੇ ਸਮੇਂ ਰੋਹਨ ਬੜਾ ਸਹਿਜ ਰਿਹਾ, ਪਰ ਉਸਦੇ ਹੱਥਾਂ ਦੇ ਸਪਰਸ਼ ਦੇ ਨਾਲ ਨੇਹਾ ਦੇ ਦਿਲ ਦੇ ਤਾਰ ਛਿੜ ਉੱਠੇ ਤਾਂ ਉਹ ਬੁਰੀ ਤਰ੍ਹਾਂ ਨਾਲ ਅੰਦਰ ਤੱਕ ਕੰਬ ਗਈ। ਵਿਆਹ ਦਾ ਦਿਨ ਵੀ ਆ ਗਿਆ। ਨੇਹਾ ਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਸੀ। ਉਸਨੇ ਰੋਹਨ ਨਾਲ ਹੋਈ ਗੱਲਬਾਤ ਕਿਸੇ ਨੂੰ ਨਹੀਂ ਦੱਸੀ। ਵਿਆਹ ਵਾਲੇ ਦਿਨ ਰੋਹਨ ਸਭ ਦੀਆਂ ਤਾਰੀਫਾਂ ਬਟੋਰ ਰਿਹਾ ਸੀ। ਵਿਆਹ ਦੀ ਪਹਿਲੀ ਰਾਤ ਨੂੰ ਨਾ ਚਾਹੁੰਦੇ ਹੋਏ ਵੀ ਨੇਹਾ ਸੰਸਕਾਰੀ ਦੁਲਹਨ ਵਾਂਗ ਘੁੰਡ ਕੱਢ ਕੇ ਬੈਠੀ ਸੀ। ਕਮਰੇ ਵਿੱਚ ਵੜਦੇ ਹੀ ਰੋਹਨ ਨੇ ਮਜ਼ਾਕ ਭਰੀ ਆਵਾਜ਼ ਵਿੱਚ ਕਿਹਾ, "ਇਹ ਕੀ? ਤੂੰ ਤਾਂ ਸੱਚਮੁੱਚ ਹੀ ਨਵੀਂ ਦੁਲਹਨ ਦੀ ਤਰ੍ਹਾਂ ਬੈਠੀ ਐਂ। ਪਰ ਅਸੀਂ ਦੋਨੋਂ ਦੋਸਤ ਆਂ, ਯਾਦ ਐ ਨਾ?" ਗੁੱਸੇ ਤੇ ਸ਼ਰਮ ਦੇ ਨਾਲ ਨੇਹਾ ਦਾ ਮਨ ਰੋਣ ਨੂੰ ਕਰ ਰਿਹਾ ਸੀ। "ਖੈਰ, ਹੁਣ ਤੂੰ ਰੀਤੀ-ਰਿਵਾਜ ਨਿਭਾ ਰਹੀ ਏਂ ਤਾਂ ਮੈਂ ਵੀ ਤੈਨੂੰ ਗਿਫਟ ਦੇ ਕੇ ਤੇਰਾ ਘੁੰਡ ਚੱਕਾਂਗਾ।" ਹੱਥਾਂ ਵਿੱਚ ਕੀਮਤੀ ਹੀਰੇ ਦੇ ਕੰਗਣ ਪਾਉਣ ਦੀ ਰੋਹਨ ਦੀ ਕੋਸ਼ਿਸ਼ ਤੇ ਨੇਹਾ ਚਿੜ ਗਈ। "ਤੁਹਾਡੇ ਇਸ ਗਿਫਟ ਲਈ ਮੈਂ ਇੱਥੇ ਨਹੀਂ ਬੈਠੀ। ਇਹ ਤਾਂ ਮਾਂ ਦੀ ਜਿੱਦ ਸੀ ਤੇ ਮੇਰੇ ਵੱਲੋਂ ਇਹ ਕੜੇ ਤੁਸੀਂ ਆਪਣੀ ਪ੍ਰੇਮਿਕਾ ਨੂੰ ਦੇ ਦੇਵੋ।" ਰੋਹਨ ਨੇ ਫੇਰ ਮੁਸਕਰਾਉਂਦੇ ਹੋਏ ਉਸਦੇ ਹੱਥ ਜ਼ਬਰਦਸਤੀ ਫੜ ਕੇ ਉਹਨਾਂ ਵਿੱਚ ਕੜੇ ਪਾ ਦਿੱਤੇ ਤੇ ਬੋਲਿਆ, "ਉਸਦੀ ਚਿੰਤਾ ਤੂੰ ਨਾ ਕਰ ਨੇਹਾ, ਮੈਂ ਉਸਦੀ ਚਿੰਤਾ ਆਪ ਹੀ ਕਰ ਲਵਾਂਗਾ।" ਜਲਦੇ ਹੋਏ ਤੀਰ ਦੇ ਵਾਂਗ ਰੋਹਨ ਦਾ ਇਹ ਵਾਕ ਨੇਹਾ ਦੇ ਮਨ ਤੇ ਆਤਮਾ ਨੂੰ ਛਲਨੀ ਕਰ ਗਿਆ। ਗੁੱਸੇ ਵਿੱਚ ਕੜੇ ਉਤਾਰ ਕੇ ਨੇਹਾ ਨੇ ਸਾਈਡ ਤੇ ਰੱਖ ਦਿੱਤੇ ਤੇ ਕੋਲ ਪਏ ਸੋਫੇ ਤੇ ਜਾ ਕੇ ਪੈ ਗਈ। ਰੋਹਨ ਨੇ ਪਿਆਰ ਨਾਲ ਕਿਹਾ, "ਨੇਹਾ, ਸਾਡੇ ਸਮਝੌਤੇ ਵਿੱਚ ਅਜਿਹਾ ਕੁਝ ਨਹੀਂ ਸੀ। ਉਂਝ ਵੀ ਇਹ ਬੈੱਡ ਬਹੁਤ ਬੜਾ ਹੈ, ਆਪਾਂ ਦੋਵੇਂ ਆਸਾਨੀ ਨਾਲ ਪੈ ਸਕਦੇ ਹਾਂ।" "ਜੀ ਨਹੀਂ, ਮਿਹਰਬਾਨੀ, ਮੈਂ ਸੋਫੇ ਤੇ ਆਰਾਮ ਨਾਲ ਸੌਂ ਜਾਵਾਂਗੀ।" ਪਰ ਰੋਹਨ ਨੇ ਉਸਨੂੰ ਜ਼ਬਰਦਸਤੀ ਚੱਕ ਕੇ ਬੈੱਡ ਤੇ ਲਿਟਾ ਦਿੱਤਾ। "ਸਾਡੇ ਇੱਥੇ ਤੈਨੂੰ ਕੋਈ ਤਕਲੀਫ਼ ਹੋਵੇ, ਇਹ ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ।" ਦੂਜੇ ਦਿਨ ਘਰ ਵਿੱਚ ਰੋਹਨ ਦੀ ਮਾਸੀ ਤੇ ਮਾਮੀ ਉਤਸੁਕਤਾ ਨਾਲ ਨੇਹਾ ਦਾ ਚਿਹਰਾ ਨਿਹਾਰ ਰਹੀਆਂ ਸੀ। ਉਸ ਦਾ ਲੱਜਾ ਨਾਲ ਲਾਲ ਹੋਇਆ ਮੂੰਹ ਉਹਨਾਂ ਨੂੰ ਨਿਸ਼ਚਿੰਤ ਕਰ ਗਿਆ। ਉਹਨਾਂ ਦਾ ਹਾਸਾ ਮਖੌਲ ਨੇਹਾ ਨੂੰ ਅੰਦਰ ਤੱਕ ਛਲਨੀ ਕਰ ਜਾਂਦਾ। ਆਪਣੇ ਆਪ ਨੂੰ ਸਹਿਜ ਬਣਾਏ ਰੱਖ ਕੇ ਨੇਹਾ ਸਭ ਛੋਟੇ-ਬੜੇ ਰੀਤੀ-ਰਿਵਾਜ ਪੂਰੇ ਕਰਦੀ ਗਈ। ਇਹਨਾਂ ਸਭ ਰਸਮਾਂ ਵਿੱਚ ਰੋਹਨ ਦਾ ਸਹਿਯੋਗ ਦੇਖ ਕੇ ਨੇਹਾ ਜਲ ਰਹੀ ਸੀ ਤੇ ਸੋਚ ਰਹੀ ਸੀ, ਇਹ ਬੰਦੇ ਕਿੰਨੇ ਪਾਖੰਡੀ ਹੁੰਦੇ ਨੇ, ਉੱਪਰ ਤੋਂ ਆਗਿਆਕਾਰੀ ਬਣਦੇ ਨੇ ਤੇ ਅੰਦਰੋਂ ਕਿੰਨੇ ਹੀ ਸ਼ੈਤਾਨ। ਜੇ ਉਹ ਰੋਹਨ ਦੀ ਮਾਂ ਨੂੰ ਸਭ ਕੁਝ ਦੱਸ ਦੇ ਤਾਂ ਫਿਰ? ਰੋਹਨ ਦੇ ਡਰੇ ਹੋਏ ਚਿਹਰੇ ਨੂੰ ਯਾਦ ਕਰਕੇ ਨੇਹਾ ਬੜੀ ਮੁਸ਼ਕਲ ਨਾਲ ਆਪਣੇ ਬੁੱਲ੍ਹਾਂ ਵਿੱਚ ਆਈ ਮੁਸਕਾਨ ਨੂੰ ਦਬਾ ਗਈ। ਘਰ ਵਿੱਚ ਸਭ ਕੁਝ ਨਾਰਮਲ ਚੱਲ ਰਿਹਾ ਸੀ। ਮਾਂ ਨੇ ਰੋਹਨ ਨੂੰ ਕਿਹਾ, "ਨੇਹਾ ਨੂੰ ਮਾਲਦੀਵ ਘੁਮਾ ਕੇ ਲੈ ਆ।" ਡਰੀ ਹੋਈ ਨੇਹਾ ਇਕਾਂਤ ਦੀ ਕਲਪਨਾ ਨਾਲ ਸਿਮਟ ਕੇ ਮਾਂ ਨੂੰ ਕਹਿਣ ਲੱਗੀ, "ਮਾਂ, ਮੈਂ ਤੁਹਾਨੂੰ ਇੱਥੇ ਇਕੱਲੇ ਛੱਡ ਕੇ ਕਿਤੇ ਨਹੀਂ ਜਾਊਂਗੀ।" ਨੇਹਾ ਦੀ ਗੱਲ ਸੁਣ ਕੇ ਰੋਹਨ ਮੁਸਕਰਾਉਣ ਲੱਗਿਆ। ਰੋਹਨ ਦੀ ਇਸ ਮੁਸਕਰਾਹਟ ਤੇ ਅੰਦਰੋਂ ਅੰਦਰੀ ਉਹ ਕੁੜ੍ਹਨ ਲੱਗੀ। ਉਹ ਚਾਹੁੰਦੀ ਸੀ ਕਿ ਰੋਹਨ ਦੀ ਪ੍ਰੇਮਿਕਾ ਦੇ ਬਾਰੇ ਵਿੱਚ ਸਭ ਕੁਝ ਪਤਾ ਕਰੇ, ਪਰ ਰੋਹਨ ਨੇ ਕਦੇ ਵੀ ਨੇਹਾ ਨਾਲ ਇਸ ਵਿਸ਼ੇ ਤੇ ਕਦੇ ਕੋਈ ਗੱਲ ਨਹੀਂ ਕੀਤੀ। ਫਿਰ ਵੀ ਰੋਹਨ ਦੀ ਪ੍ਰੇਮਿਕਾ ਨੇਹਾ ਦੇ ਨਾਲ ਹਰ ਪਲ ਜੀ ਰਹੀ ਸੀ।
ਰਾਤ ਨੂੰ ਰੋਹਨ ਨੇ ਪੁੱਛਿਆ, ਨੇਹਾ, ਕੀ ਮੈਂ ਤੇਰੇ ਲਈ ਸੱਚਮੁੱਚ ਇੰਨਾ ਅਣਜਾਣ ਆਂ ਕਿ ਮੇਰੇ ਨਾਲ ਘੁੰਮਣ ਜਾਣ ਦੀ ਕਲਪਨਾ ਨਾਲ ਹੀ ਇੰਨੀ ਸਰਦੀ ਵਿੱਚ ਵੀ ਤੈਨੂੰ ਪਸੀਨਾ ਆ ਗਿਆ? ਨੇਹਾ ਨੇ ਸ਼ਾਂਤ ਰਹਿ ਕੇ ਕਿਹਾ, ਕੀ ਮੇਰੇ ਨਾਲ ਰਹਿੰਦੇ ਹੋਏ ਵੀ ਤੁਸੀਂ ਹਰ ਪਲ ਕਿਸੇ ਹੋਰ ਨਾਲ ਨਹੀਂ ਰਹਿੰਦੇ? ਫਿਰ ਸਾਡੇ ਸਮਝੌਤੇ ਵਿੱਚ ਇਸ ਤਰ੍ਹਾਂ ਦੇ ਦਿਖਾਵੇ ਦੀ ਤਾਂ ਕੋਈ ਗੱਲ ਨਹੀਂ ਸੀ ਹੋਈ। ਕਹਿ ਕੇ ਨੇਹਾ ਨੇ ਪਾਸਾ ਮਾਰਿਆ ਤੇ ਸੌਣ ਦਾ ਨਾਟਕ ਕਰਨ ਲੱਗੀ। ਅਗਲੇ ਦਿਨ ਨੇਹਾ ਦੇ ਇੱਕ ਦੋਸਤ ਡਾਕਟਰ ਜਗਜੀਤ ਉਸਨੂੰ ਮਿਲਣ ਆਏ। ਨੇਹਾ ਦੇ ਵਿਆਹ ਸਮੇਂ ਜਗਜੀਤ ਇੱਕ ਕਾਨਫਰੰਸ ਵਿੱਚ ਭਾਗ ਲੈਣ ਲਈ ਅਮਰੀਕਾ ਗਿਆ ਸੀ। ਦੋਸਤ ਦੇ ਰੂਪ ਵਿੱਚ ਨੇਹਾ ਉਸਨੂੰ ਬਹੁਤ ਪਸੰਦ ਕਰਦੀ ਸੀ। ਰੋਹਨ ਦਾ ਇੰਟਰੋਡਕਸ਼ਨ ਕਰਾ ਨੇਹਾ ਡਾਕਟਰ ਜਗਜੀਤ ਨਾਲ ਗੱਲਾਂ ਵਿੱਚ ਇਸ ਤਰ੍ਹਾਂ ਬਿਜ਼ੀ ਹੋ ਗਈ ਮੰਨੋ ਰੋਹਨ ਦਾ ਉੱਥੇ ਕੋਈ ਵਜੂਦ ਹੀ ਨਾ ਹੋਵੇ। ਡਾਕਟਰ ਜਗਜੀਤ ਦੇ ਜਾਂਦੇ ਹੀ ਰੋਹਨ ਇੱਕਦਮ ਭਰੇ ਗਲੇ ਨਾਲ ਬੋਲਿਆ, ਜੇ ਤੈਨੂੰ ਇਹਦੇ ਨਾਲ ਇੰਨਾ ਹੀ ਲਗਾਵ ਸੀ ਤਾਂ ਇਹਦੇ ਨਾਲ ਹੀ ਵਿਆਹ ਕਿਉਂ ਨਹੀਂ ਕਰਵਾ ਲਿਆ? ਬੜੇ ਹੀ ਸ਼ਾਂਤ ਆਵਾਜ਼ ਵਿੱਚ ਨੇਹਾ ਬੋਲੀ, ਜਿਸ ਨਾਲ ਬਹੁਤ ਲਗਾਵ ਹੋਵੇ, ਵਿਆਹ ਵੀ ਉਸੇ ਨਾਲ ਹੋਵੇ, ਇਹ ਜ਼ਰੂਰੀ ਤਾਂ ਨਹੀਂ। ਜਿਵੇਂ ਹੀ ਰੋਹਨ ਨੇ ਇਹ ਸੁਣਿਆ, ਉਹ ਤਿਲਮਿਲਾ ਕੇ ਬਾਹਰ ਨਿਕਲ ਗਿਆ। ਹੁਣ ਜਗਜੀਤ ਲਗਭਗ ਹਰ ਦੂਸਰੇ ਤੀਸਰੇ ਦਿਨ ਨੇਹਾ ਦੇ ਘਰ ਆਉਣ ਲੱਗਿਆ। ਉਸ ਦਾ ਮਜ਼ਾਕੀਆ ਸੁਭਾਅ ਰੋਹਨ ਦੀ ਮਾਂ ਨੂੰ ਬਹੁਤ ਪਸੰਦ ਸੀ। ਇਸ ਲਈ ਮਾਂ ਦੇ ਕਹਿਣ ਤੇ ਹੀ ਹਸਪੀਟਲ ਜਾਣ ਤੋਂ ਪਹਿਲਾਂ ਜਗਜੀਤ ਅਕਸਰ ਉਹਨਾਂ ਦੇ ਘਰ ਆਉਂਦਾ ਤੇ ਰੋਹਨ ਦੀ ਮਾਂ ਤੇ ਨੇਹਾ ਦੇ ਨਾਲ ਹੀ ਕੌਫੀ ਪੀਂਦਾ। ਵਾਪਸ ਜਾਂਦੇ ਸਮੇਂ ਕਦੇ-ਕਦੇ ਰੋਹਨ ਨੂੰ ਵੀ ਮਿਲ ਜਾਂਦਾ। ਜਗਜੀਤ ਦੇ ਆਉਣ ਦਾ ਅਸਰ ਇਹ ਹੋਇਆ ਕਿ ਰੋਹਨ ਆਫਿਸ ਤੋਂ ਛੇਤੀ ਘਰ ਵਾਪਸ ਆਉਣ ਲੱਗਿਆ। ਇੱਧਰ ਨੇਹਾ ਨੇ ਹਾਲਾਤਾਂ ਨਾਲ ਸਮਝੌਤਾ ਕਰ ਲਿਆ ਸੀ। ਸਮਾਰੋਹਾਂ ਵਿੱਚ ਨੇਹਾ ਦੀ ਲੋਕਪ੍ਰਿਅਤਾ ਵੱਧਦੀ ਜਾ ਰਹੀ ਸੀ। ਕਦੇ-ਕਦੇ ਪਾਰਟੀਆਂ ਵਿੱਚ ਆਪਣੀ ਤਾਰੀਫ਼ ਕਰਨ ਵਾਲਿਆਂ ਨਾਲ ਘਿਰੀ ਨੇਹਾ ਨੂੰ ਲੱਭਣਾ ਰੋਹਨ ਲਈ ਵੀ ਮੁਸ਼ਕਿਲ ਹੋ ਜਾਂਦਾ। ਜਦ ਡਾਂਸ ਪਾਰਟੀਆਂ ਹੁੰਦੀਆਂ ਤਾਂ ਅਕਸਰ ਨੇਹਾ ਰੋਹਨ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਨੱਚਣਾ ਸ਼ੁਰੂ ਕਰ ਦਿੰਦੀ। ਨੇਹਾ ਦੀ ਆਵਾਜ਼ ਬਹੁਤ ਮਿੱਠੀ ਸੀ। ਹੁਣ ਤਾਂ ਮੰਨੋ ਉਸਦੇ ਗੀਤਾਂ ਵਿੱਚ ਉਸਦਾ ਦਰਦ ਸਾਕਾਰ ਹੋਣ ਲੱਗਿਆ ਸੀ। ਇੱਕ ਦਿਨ ਪਾਰਟੀ ਵਿੱਚ ਉਸਨੇ ਗਾਣਾ ਗਾਇਆ। ਰੋਹਨ ਨੇ ਸੁਣਿਆ ਤਾਂ ਉਸਨੂੰ ਬੋਲਿਆ, ਤੂੰ ਇੰਨਾ ਚੰਗਾ ਗਾ ਲੈਂਦੀ ਐ, ਇਹਦਾ ਤਾਂ ਮੈਨੂੰ ਪਤਾ ਹੀ ਨਹੀਂ ਸੀ। ਰੋਹਨ ਦੇ ਮੂੰਹੋਂ ਆਪਣੇ ਲਈ ਪਹਿਲੀ ਵਾਰ ਤਾਰੀਫ਼ ਸੁਣ ਕੇ ਨੇਹਾ ਨੂੰ ਚੰਗਾ ਲੱਗਿਆ। ਮੈਂ ਕੀ ਹਾਂ, ਇਹ ਜਾਣਨਾ ਤਾਂ ਸਾਡੇ ਸਮਝੌਤੇ ਦੀ ਸ਼ਰਤ ਨਹੀਂ ਸੀ, ਫਿਰ ਇਹ ਦੁੱਖ ਕਿਉਂ? ਨੇਹਾ ਦੇ ਜਵਾਬ ਵਿੱਚ ਕੋਈ ਵਿਅੰਗ ਨਹੀਂ ਸੀ, ਪਰ ਫਿਰ ਵੀ ਰੋਹਨ ਦਾ ਮਨ ਪਰੇਸ਼ਾਨ ਹੋ ਉੱਠਿਆ। ਰੋਹਨ ਦੇ ਦਫ਼ਤਰ ਜਾਂਦੇ ਸਮੇਂ ਨੇਹਾ ਬੋਲੀ, ਰੋਹਨ, ਜੇ ਮੈਂ ਕਲੀਨਿਕ ਨਾ ਖੋਲ੍ਹ ਕੇ ਕਿਸੇ ਵੱਡੇ ਹਸਪਤਾਲ ਵਿੱਚ ਨੌਕਰੀ ਕਰ ਲਵਾਂ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੋਵੇਗਾ?
ਰੋਹਨ ਨੇ ਬਹੁਤ ਕਠੋਰ ਸ਼ਬਦਾਂ ਵਿੱਚ ਕਿਹਾ, ਕਿਉਂ? ਘਰ ਵਿੱਚ ਡਾਕਟਰ ਜਗਜੀਤ ਨਾਲ ਮਿਲਣ ਵਿੱਚ ਕੋਈ ਪਰੇਸ਼ਾਨੀ ਹੈ? ਪਰ ਤੂੰ ਤਾਂ ਸ਼ਾਇਦ ਉਸੇ ਦੇ ਨਾਲ ਕੰਮ ਕਰਨਾ ਚਾਹੇਂਗੀ। ਜੇ ਖਰਚਾ ਘੱਟ ਪੈ ਰਿਹਾ ਤਾਂ ਹੋਰ ਵਧਾ ਦਿੱਤਾ ਜਾਵੇਗਾ, ਪਰ ਤੇਰਾ ਹਸਪੀਟਲ ਵਿੱਚ ਨੌਕਰੀ ਕਰਨਾ ਮੈਨੂੰ ਕਦੇ ਵੀ ਸਵੀਕਾਰ ਨਹੀਂ। ਠੀਕ ਹੈ, ਮੈਂ ਨੇੜੇ ਹੀ ਕਲੀਨਿਕ ਖੋਲ੍ਹ ਲਵਾਂਗੀ ਤੇ ਤੁਹਾਡਾ ਦਿੱਤਾ ਹੋਇਆ ਜੇਬ ਖਰਚ ਮੈਂ ਕਦੇ ਛੂਹਿਆ ਤੱਕ ਨਹੀਂ, ਪਰ ਵਕਤ ਕੱਟਣਾ ਮੈਨੂੰ ਮੁਸ਼ਕਲ ਲੱਗਦਾ ਹੈ। ਕਹਿੰਦੀ ਹੋਈ ਨੇਹਾ ਇੱਕਦਮ ਕਮਰੇ ਤੋਂ ਬਾਹਰ ਚਲੀ ਗਈ। ਦੂਜੇ ਦਿਨ ਦਫ਼ਤਰ ਜਾਂਦੇ ਸਮੇਂ ਰੋਹਨ ਨੇ ਮਾਂ ਨੂੰ ਕਿਹਾ, 10 ਦਿਨਾਂ ਦੀ ਛੁੱਟੀ ਲੈ ਕੇ ਆਇਆ, ਨੇਹਾ ਨੂੰ ਕਹਿ ਦਿਓ ਮਾਲਦੀਪ ਜਾਣਾ ਹੈ। ਸੁਣਦੇ ਹੀ ਨੇਹਾ ਨੇ ਜਵਾਬ ਦਿੱਤਾ, ਕੱਲ੍ਹ ਤੋਂ ਕਲੀਨਿਕ ਖੋਜਣ ਦਾ ਇੰਤਜ਼ਾਮ ਕਰਨਾ ਹੈ, ਇਸ ਲਈ ਜਾਣਾ ਸੰਭਵ ਨਹੀਂ ਹੈ। ਕਮਰੇ ਵਿੱਚ ਤਿਆਰ ਹੁੰਦੀ ਹੋਈ ਨੇਹਾ ਨੂੰ ਦੇਖ ਕੇ ਰੋਹਨ ਇੱਕਦਮ ਬੋਲਿਆ, ਸਾਨੂੰ ਜਾਣਾ ਹੀ ਪਵੇਗਾ, ਕਲੀਨਿਕ ਬਾਅਦ ਵਿੱਚ ਵੀ ਖੋਲ੍ਹਿਆ ਜਾ ਸਕਦਾ ਹੈ। ਤੁਹਾਡੀ ਆਜ਼ਾਦੀ ਵਿੱਚ ਮੈਂ ਕਦੇ ਰੁਕਾਵਟ ਨਹੀਂ ਬਣੀ, ਫਿਰ ਤੁਸੀਂ ਮੇਰੀ ਆਜ਼ਾਦੀ ਦਾ ਧਿਆਨ ਰੱਖਿਆ ਕਰੋ। ਨੇਹਾ ਨੂੰ ਜ਼ਬਰਦਸਤੀ ਆਪਣੀਆਂ ਬਾਹਾਂ ਵਿੱਚ ਲੈ ਕੇ ਰੋਹਨ ਬੋਲਿਆ, ਤੂੰ ਮੇਰੀ ਪਤਨੀ ਹੈ, ਮੈਂ ਪਤੀ ਹੋਣ ਦੇ ਨਾਤੇ ਤੈਨੂੰ ਇਹ ਆਖਿਆ, ਤੈਨੂੰ ਮੇਰੇ ਨਾਲ ਚੱਲਣਾ ਹੀ ਪਵੇਗਾ। ਹੈਰਾਨੀ ਨਾਲ ਨੇਹਾ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ ਤੇ ਬੋਲੀ, ਕੀ ਮੈਂ ਬਸ ਤੁਹਾਡੀ ਆਗਿਆ ਦਾ ਪਾਲਣ ਕਰਨ ਲਈ ਹੀ ਤੁਹਾਡੀ ਪਤਨੀ ਹਾਂ? ਕਿੱਥੇ ਗਿਆ ਤੁਹਾਡਾ ਉਹ ਵਾਅਦਾ, ਜਦੋਂ ਜੀ ਚਾਹਿਆ ਪਤਨੀ ਬਣਾ ਲਿਆ, ਜਦ ਚਾਹਿਆ ਦੂਰ ਧੱਕ ਦਿੱਤਾ। ਨੇਹਾ ਇੱਕਦਮ ਫੁੱਟ ਪਈ। ਕਈ ਦਿਨਾਂ ਦਾ ਰੁਕਿਆ ਹੋਇਆ ਹੰਝੂਆਂ ਦਾ ਬੰਨ੍ਹ ਟੁੱਟ ਗਿਆ ਸੀ। ਰੋਹਨ ਨੇ ਹੱਸਦੇ ਹੋਏ ਬੜੇ ਪਿਆਰ ਨਾਲ ਨੇਹਾ ਦਾ ਸਿਰ ਆਪਣੇ ਸੀਨੇ ਨਾਲ ਚਿਪਕਾ ਲਿਆ ਤੇ ਪਿਆਰ ਭਰੇ ਹੱਥਾਂ ਨਾਲ ਉਸਦੇ ਚਿਹਰੇ ਤੇ ਬਿਖਰੀਆਂ ਹੋਈਆਂ ਲਟਾਂ ਨੂੰ ਹਟਾਉਂਦੇ ਹੋਏ ਬੋਲਿਆ, ਬਸ ਹਾਰ ਗਈ, ਆਖਰ ਨਿਕਲੀ ਨਾ ਬੁੱਧੂ। ਜਦ ਫੋਨ ਤੇ ਮੈਨੂੰ ਮਾਂ ਨੇ ਦੱਸਿਆ ਕਿ ਤੂੰ ਮੇਰੇ ਨਾਲ ਵਿਆਹ ਕਰਨ ਲਈ ਇੰਟਰਸਟਿਡ ਨਹੀਂ, ਤਾਂ ਮੇਰੇ ਅਹੰਕਾਰ ਨੂੰ ਸੱਟ ਲੱਗੀ। ਮੇਰਾ ਸੰਬੰਧ ਨਾ ਕਿਸੇ ਹੋਰ ਨਾਲ ਸੀ, ਨਾ ਹੈ, ਨਾ ਹੋਵੇਗਾ। ਮੈਂ ਤਾਂ ਮਾਂ ਦੀ ਤਰ੍ਹਾਂ ਬਸ ਤੇਰਾ ਪੁਜਾਰੀ ਹਾਂ ਤੇ ਰਹੂੰਗਾ। ਕੀ ਇੰਨਾ ਜਿਹਾ ਸੱਚ ਵੀ ਤੂੰ ਮੇਰੀਆਂ ਅੱਖਾਂ ਵਿੱਚ ਨਹੀਂ ਪੜ੍ਹ ਸਕੀ? ਨੇਹਾ ਹੈਰਾਨੀ ਨਾਲ ਸਿਰ ਚੱਕ ਕੇ ਬੋਲੀ, ਕੀ ਇੰਨੇ ਦਿਨਾਂ ਤੱਕ ਤੁਸੀਂ ਮੇਰੇ ਨਾਲ ਐਕਟਿੰਗ ਕਰਦੇ ਰਹੇ? ਕਹਿੰਦੇ ਹੋਏ ਸ਼ਰਮ ਨਾਲ ਲਾਲ ਹੋ ਗਈ। ਇੰਨੇ ਦਿਨ ਬੇਕਾਰ ਜ਼ਰੂਰ ਗਏ, ਪਰ ਇਸ ਪਿਆਰ ਵਿੱਚ ਮਜ਼ਾ ਬਹੁਤ ਆਇਆ। ਅਚਾਨਕ ਰੋਹਨ ਗੰਭੀਰ ਹੁੰਦਾ ਹੋਇਆ ਬੋਲਿਆ, ਨੇਹਾ, ਸੱਚ ਦੱਸ ਕਿ ਡਾਕਟਰ ਜਗਜੀਤ ਨਾਲ ਤੈਨੂੰ ਜ਼ਿਆਦਾ ਲਗਾਵ ਹੈ, ਮੇਰੇ ਨਾਲੋਂ ਵੀ ਜ਼ਿਆਦਾ? ਉਹ ਤਾਂ ਮੇਰੇ ਵੱਡੇ ਭਰਾ ਵਰਗੇ ਨੇ, ਉਹਨਾਂ ਨੇ ਹੀ ਮੈਨੂੰ ਡਾਕਟਰ ਬਣਨ ਦੀ ਪ੍ਰੇਰਨਾ ਦਿੱਤੀ ਹੈ। ਨੇਹਾ ਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਕੇ ਪਿਆਰ ਨਾਲ ਉਸਦਾ ਮੱਥਾ ਚੁੰਮ ਕੇ ਰੋਹਨ ਬੋਲਿਆ, ਹੁਣ ਮਾਲਦੀਪ ਚੱਲਣਾ ਜਾਂ ਕਲੀਨਿਕ ਖੋਲ੍ਹੇਂਗੀ? ਨੇਹਾ ਸ਼ਰਮਾਉਂਦੇ ਹੋਏ ਬੋਲੀ, ਐਨਾ ਤੰਗ ਕਿਉਂ ਕੀਤਾ ਰੋਹਨ?
ਇੱਕ ਨਵੇਂ ਅਹਿਸਾਸ ਦੇ ਲਈ। ਜੇਕਰ ਉਸੇ ਪੁਰਾਣੇ ਤਰੀਕੇ ਦੇ ਨਾਲ ਵਿਆਹ ਕਰ ਲੈਂਦੇ ਤਾਂ ਕੀ ਮੇਰੇ ਮਨ ਵਿੱਚ ਤੇਰੇ ਲਈ ਇੰਨੀ ਚਾਹਤ ਹੁੰਦੀ? ਕਈ ਵਾਰ ਜਗਜੀਤ ਨੂੰ ਕੁੱਟਣ ਦਾ ਦਿਲ ਕਰਦਾ, ਜਦੋਂ ਤੂੰ ਕਈ ਵਾਰ ਉਸ ਨਾਲ ਹੱਸ-ਹੱਸ ਕੇ ਗੱਲਾਂ ਕਰਦੀ, ਉਸ ਨਾਲ ਬਾਹਰ ਆਉਂਦੀ ਜਾਂਦੀ। ਨੇਹਾ ਨੇ ਘੂਰ ਕੇ ਰੋਹਨ ਵੱਲ ਵੇਖਿਆ। ਉਹ ਸੌਰੀ, ਉਹ ਤੇਰੇ ਵੱਡੇ ਭਰਾ ਵਰਗਾ ਹੈ। ਸੱਚ ਦੱਸਾਂ, ਕਿੰਨੀ ਵਾਰ ਦਿਲ ਕੀਤਾ ਕਿ ਤੈਨੂੰ ਸੱਚ ਦੱਸ ਦਵਾਂ, ਪਰ ਜਦ ਵਿਦੇਸ਼ ਵਿੱਚ ਸੀ ਉਦੋਂ ਹੀ ਸੋਚ ਲਿਆ ਸੀ ਕਿ ਜਦੋਂ ਤੱਕ ਤੇਰੇ ਮਨ ਵਿੱਚ ਆਪਣੇ ਲਈ ਪਿਆਰ ਨਹੀਂ ਜਗਾ ਦਿੰਦਾ, ਉਦੋਂ ਤੱਕ ਤੇਰੇ ਤੇ ਪਤੀ ਬਣ ਕੇ ਅਧਿਕਾਰ ਨਹੀਂ ਜਤਾਵਾਂਗਾ। ਫਿਰ ਹੱਸ ਕੇ ਨੇਹਾ ਨੂੰ ਛੇੜਿਆ, ਕਿਉਂ, ਕਿਹੋ ਜਿਹਾ ਰਿਹਾ ਸਾਡਾ ਘਰ ਵਾਲਾ ਹਨੀਮੂਨ? ਤੁਹਾਡੇ ਹਨੀਮੂਨ ਦੀ ਤਾਂ ਐਸੀ ਕੀ ਤੈਸੀ, ਮਾਂ ਪਤਾ ਨਹੀਂ ਕੀ ਕੀ ਸੋਚਦੀ ਹੋਵੇਗੀ। ਕਹਿੰਦੇ ਹੋਏ ਨੇਹਾ ਆਪਣੇ ਆਪ ਨੂੰ ਛੁਡਾ ਕੇ ਥੱਲੇ ਮਾਂ ਕੋਲ ਚਲੀ ਗਈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਸਾਂਝੇ ਕਰਨਾ ਨਾ ਭੁੱਲਣਾ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।